ਮੈਮ ਜੀ ਤੁਸੀਂ ਆਪ ਦੇਖਿਆ ਕਿ ਉਹ ਇੱਕ ਫੜਿਆ ਸਵਿਰੇ 30 ਬੰਦੇ 30 35 ਬੰਦੇ ਧੱਕੇ ਨਾਲ ਅੰਦਰ ਘਰ ਚ ਆ ਗਏ ਆ ਤੇ ਨਾ ਸਾਨੂੰ ਕੋਈ ਵਾਰੰਟ ਦਿਖਾਇਆ ਨਾ ਕੁਛ ਚੰਡੀਗੜ੍ਹ ਕੋਠੀ ਚ ਇਹੀ ਚੱਲ ਰਿਹਾ ਉੱਥੇ ਕੋਈ ਨਹੀਂ ਹੈ ਕੱਲੇ ਮੇਰੇ 80 ਸਾਲ ਦੇ ਮਦਰ ਨੇ ਜਿਹੜੇ ਬਿਮਾਰ ਨੇ ਕੋਈ ਸਾਡੇ ਨਾਲ ਗੱਲ ਨਹੀਂ ਕਰ ਰਿਹਾ ਕੋਈ ਨਾ ਸਾਨੂੰ ਕੋਈ ਇਨਫੋਰਮੇਸ਼ਨ ਦਿੰਦੀ ਹੈ ਕੁਛ ਨਹੀਂ ਬਸ ਅੰਦਰ ਘਰ ਦੇ ਬੜ ਗਏ ਆ ਇਸ ਸਾ ਫਰੂਲਾ ਫਰਾਲੀ ਚੱਲ ਰਹੀ ਹੈ ਸਾਡੇ ਪਰਸਨਲ ਬਿਲੋਂਗਿੰਗਸ ਨਾਲ ਨਾ ਸਾਡੇ ਨਾਲ ਗੱਲ ਕਰ ਰਹੇ ਆ ਮੈਂ ਕੋਸ਼ਿਸ਼ ਕੀਤੀ ਹੈ ਜਿਹੜੇ ਅਫਸਰ ਆਏ ਆ ਉਹਨਾਂ ਨਾਲ ਗੱਲ ਕਰਨ ਨਾ ਕਰਨ ਦੀ ਕੋਈ ਫੋਨ ਨਹੀਂ ਚੁੱਕ ਰਿਹਾ ਕੋਈ ਫੋਨ ਜਾਂਚ ਕੀਤੀ ਹੈ ਕਿਹੜੇ ਮਾਮਲੇ ਤੇ ਐਫਆਈਆਰ ਕੀਤੀ ਗਈ ਕਿਉਂ ਅਰੈਸਟ ਕੀਤਾ ਗਿਆ ਉਹਨਾਂ ਨੇ ਕੋਈ ਡੀਏ ਦਾ ਕੀਤਾ ਨਾ ਉਸ ਕੋਈ ਜਾਂਚ ਹੋਈ ਹੈ ਨਾ ਕੋਈ ਗੱਲਬਾਤ ਹੋਈ ਹੈ ਨਾ ਕੁਝ ਹੋਇਆ ਤੇ ਹੁਣ ਦੇਖੋ ਅੱਗੇ ਕੀ ਹੁੰਦਾ ਹੈ ਮਤਲਬ ਸਾਡੇ ਨਾਲ ਤਾਂ ਅਕਾਦਾ ਕਰੀ ਜਾ ਰਹੀ ਹੈ ਸਰਕਾਰ ਇਹ ਕਰੇ ਹੋਰ ਕਰੇ ਮੈਡਮ ਅਸੀਂ ਹੁਣ ਨੋਟਿਸ ਕੋਈ ਸੰਬੰਧੋਂ ਕੁਮ ਕੁਝ ਨਹੀਂ ਆਇਆ ਸਾਨੂੰ ਜੀ ਕੋਈ ਸਾਡੇ ਈਡੀਏ ਦੇ ਮਾਮਲੇ ਇਸ ਤਾਂ ਕੁਝ ਨਹੀਂ ਆਇਆ ਬਾਕੀ ਜੋ ਕੁਝ ਹੋਇਆ ਉਹ ਤਾਂ ਸਾਰਾ ਸਾਰੇ ਪੰਜਾਬ ਦੇ ਸਾਹਮਣੇ ਆ ਜਿਹੜਾ ਕੁਝ ਹੋਇਆ ਹੈ ਜਿਹੜਾ ਕੁਝ ਹੋਇਆ ਹੈ ਜਿਹੜੇ ਵਿਜੀਲੈਂਸ ਦੇ ਅਫਸਰ ਬਦਲੇ ਗਏ ਹਨ ਕਿੰਨੀ ਵਾਰੀ ਪਰਮਾਰ ਸਾਹਿਬ ਨੂੰ ਬਦਲੇ ਹੈ ਉਸ ਤੋਂ ਪਹਿਲਾਂ ਬਦਲੇ ਹੈ ਕਿੰਨੇ ਅਫਸਰ ਬਦਲੇ ਸਾਰਿਆਂ ਨੂੰ ਪਤਾ ਹੈ ਇਹ ਕੋਈ ਲੁਕੀ ਹੋਈ ਗੱਲ ਤਾਂ ਹੈ ਨਹੀਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਜਿਹੜਾ ਕੁਝ ਹੋ ਰਿਹਾ ਸਾਰਿਆਂ ਦੇ ਸਾਹਮਣੇ ਹੋ ਰਿਹਾ ਹੈ ਅਸੀਂ ਲੜਾਈ ਲੜੀ ਹੈ ਅਸੀਂ ਲੜਾਈ ਲੜਾਂਗੇ ਅਸੀਂ ਲੜਾਈ ਲੜਦੇ ਰਵਾਂਗੇ ਪਰ ਅੱਜ ਜਿਹੜੀ ਟੀਮ ਆਈ ਜਿਹੜੇ ਮਜੀਠੇ ਦੇ ਲੋਕ ਹੈ ਉਸ ਸਾਡੇ ਨਾਲ ਖੜੇ ਸੀ ਖੜੇ ਹੈ ਤੇ ਖੜੇ ਰਹਿਣਗੇ ਤੇ ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਤੇ ਕਦੇ ਰਵਾਂਗੇ ਸਾਰੇ ਇੱਥੇ ਨੇ ਧੱਕਮੁਕੀ ਵੀ ਕੀਤੀ ਗਈ ਹੈ ਜੀ ਹਾਂਜੀ ਬਿਜਲੀ ਸੇ ਵਿਭਾਗ ਵੱਲੋਂ ਧੱਕਮੁਕੀ ਵੀ ਕੀਤੀ ਉਹ ਤੱਕੇ ਨਾਲ ਅੰਦਰ ਬੜੇ ਆ ਜਿਹੜੀ ਚੰਡੀਗੜ੍ਹ ਬੈਠੇ ਆ ਉਹ ਗੱਲ ਵੀ ਨਹੀਂ ਕਰ ਰਹੇ ਸਾਡੇ ਨਾਲ ਸਾਨੂੰ ਪਤਾ ਨਹੀਂ ਅਚਾਨਕ ਫੋਰਾ ਦਾ ਬ੍ਰੀਫ ਕਰ ਦਿੱਤੀ ਹੋਇਆ ਕਿ ਚਾਲ ਕਿੰਨੇ ਵਜ ਦਾ ਸਮਾਂ ਸੀ ਕਿੰਨੇ ਲੋਕ ਹੈ ਮੈਨੂੰ ਇਹ ਸਾਰਾ ਕੁਝ ਯਾਦ ਨਹੀਂ ਜੀ ਥੋੜਾ ਲੈ ਕੇ ਗਏ ਤੁਹਾਨੂੰ ਕੀ ਕਰਾਂਗੇ ਯਾਰੀ ਨਿਚੇ ਗਏ ਨੇ ਹੋਰ ਕੀ ਹੋ ਰਿਹਾ ਹੈ ਗ੍ਰੀਨ ਕੰਪਨੀ ਥੀਆ ਜੋ जहाँ यहाँ पुलिस ने बुलाया वहाँ पे भेजा सुप्रीम कोर्ट ने ऑर्डर किया कि आप चलान पेश करो चलान किस चीज का पेश करेंगे एक सिंगल भी सबूत उनके खिलाफ नहीं कोई मिला ना कभी उन्होंने किया सो जब कुछ भी सबूत नहीं मिले अदालत में चलान पेश नहीं कर सके अब दो तीन अफसर पीछे परमार जी बदले दो तीन अफसर बदले फिर इन अफसरों को टूल की तरह यूज करके आज दोबारा फिर कोई झूठा पर्चा दर्ज करके ਮਤਲਬ ਅਬ ਆਪ ਬਤਾਓ ਬਿਨਾ ਵਰਦੀ ਕੇ ਪੁਲਿਸ ਵਾਲੇ ਗੁਸੇ ਜਾ ਰਹੇ ਹੈ ਕਿਸੇ ਨੇ ਬਤਾਇਆ ਕਿ ਇਨਕੇ ਹੱਥ ਮੇਂ ਕੀ ਆਇਆ ਕੀ ਲੈ ਕੇ ਆਏ ਹੈ ਸੋ ਇਹ ਗਲਤ ਹਰਕਤਾਂ ਕਰ ਰਹੇ ਹੈ ਇਨਕੋ ਕੋਰਟ ਮੇਂ ਵੀ ਜਵਾਬ ਦੇਣਾ ਪੜੇਗਾ ਸੋ ਸ਼੍ਰੋਮਣੀ ਅਕਾਲੀ ਦਲ ਪੂਰੀ ਤਰ੍ਹਾਂ ਡਟ ਕੇ ਵਿਕਰਮ ਜੀ ਕੇ ਸਾਥ ਹੈ ਸੜਕਾਂ ਪੇ ਵੀ ਆਇੰਗੇ कोर्ट में भी इनको जवाब देंगे तो इनको पता चलेगा कि किस तरह श्रोमणी अकाली दल के वर्कर को दबाया जा है। आज इमरजेंसी का भी दिन है और लगता है कि पंजाब में भी अघोषित इमरजेंसी जो है वो चल रही है ये जो आम आदमी पार्टी और कांग्रेस है ना जी ये इंदिरा गांधी की इनकी माँ है उसने इमरजेंसी लगाई थी आज एमरजेंसी जैसे हालात पूरे पंजाब में इस सरकार ने क्रिएट कर दिया अगर कोई पत्रकार बोलता है ना जी उसको पर्चा दर्ज करके अंदर कर देते हैं अगर कोई लीडर बोलता है उस पर दर्ज करके अंदर करते हैं उसे तो थ्रेट किया जाता है विक्रम जी ने छह महीने पहले ये भविष्यवाणी कर दी थी कि अब कोई टूटा हुआ पर्चा गलत झूठा पर्चा मुझ पर दर्ज करेंगे थ्रेट करेंगे लेकिन मैं डरने वाला नहीं हूं और श्रोमणी अकाली दल का एक भी वर्कर ना कभी पुलिस के तस्त के سے ڈرا ہے نہ ہی ڈرے گا سرکار کی اس گنڈا گردی کا جواب ہم ڈٹ کر دیں گے ہر طرح سے لڑائی کریں گے یہ ننگی چٹٹی گنڈا گردی ہے کیونکہ سرکار کے پاس دکھانے کے لیے کوئی نہیں ہے انہوں نے کوئی بجلی پیدا کی ہے انہوں نے پنجاب میں کوئی سڑک بنائی ہے انہوں نے پنجاب میں کوئی ایئرپورٹ بنایا کسی نوجوان کو روزگار دیا کسی غریب کا بھلا کیا ہے سو یہ سرکار پوری طرح بخلاٹ میں ڈری ہوئی ہے ان کو پتہ ہے کہ ایک سال رہ گیا سو میں افسروں کو بھی بینتی کرتا ہوں कि आप इनके हाथों के टूल ना बने एक साल बाद पूरे हिंदुस्तान में आम आदमी पार्टी का नामसान नहीं रहेगा क्योंकि इनकी कारगजारी जीरो है सो उस कारगजारी जीरो नहीं है अब हमारे लीडरों को थ्रेट करके उनकी आवाज बंद करना चाहते हैं शायद इनकी सोच गलत है ये कभी पॉसिबल ही नहीं ऐसे दबके मार के हमारे किसी लीडर की आवाज बंद नहीं करवा सकते ਯਾਰ ਅੱਗੇ ਜਾਣ ਦੀ ਮੰਗ ਕਰ ਰਿਹਾ ਤੇ ਸਾਨੂੰ ਬਾਰ ਬਾਰ ਟਾਲਿਆ ਜਾ ਰਿਹਾ ਕਦੀ 10 ਮਿੰਟ ਦਾ ਟਾਈਮ ਦੇ ਦਿੰਦੇ ਆ ਕਦੀ 15 ਮਿੰਟ ਦਾ ਟਾਈਮ ਦੇ ਰਿਹਾ ਸਾਨੂੰ ਖਦਸਾਇਆ ਕੀ ਇਹ ਸਰਕਾਰ ਸਾਡੇ ਨਾਲ ਧੱਕਾ ਕਰਨ ਜਾ ਰਹੀ ਆ ਕਿਰਪਾ ਕਰਕੇ ਸਾਨੂੰ ਨਹੀਂ ਸਾਨੂੰ ਨਹੀਂ মিডিਆ ਨੂੰ ਤੇ ਲਾਉ ਕਰਨ ਜੋ ਵੀ ਹੋਣਾ ਹੈ ਮੀਡੀਆ ਦੇ ਸਾਹਮਣੇ ਹੋਵੇ ਸਰਕਾਰ ਨੇ ਸਾਨੂੰ ਪੂਰਾ ਖਸਜਾ ਵੀ 100% ਸਾਨੂੰ ਨਾ ਧੱਕਾ ਕਰਨ ਜਾ ਰਹੀ ਆ ਮੰਤਰੀ ਸਾਹਿਬ ਦੇ ਉੱਤੇ ਝੂਠਾ ਪਰਚਾ ਦੇਣ ਜਾ ਰਹੇ ਆ ਲੇਕਿਨ ਅਸੀਂ ਥੰਮ ਬਣ ਕੇ ਮੰਤਰੀ ਸਾਹਿਬ ਦੇ ਨਾਲ ਖੜੇ ਆ ਹੋਰ ਤੁਹਾਡੇ ਨਾਲ ਵਾਦਾ ਕਰਦੇ ਆ ਅਸੀਂ ਸਰਕਾਰ ਦੀ ਇੱਟ ਨਾਲ ਇੱਟ ਖੜਕਾ ਦੇਾਂਗੇ ਹੋਰ ਆਪਣੇ ਮੰਤਰੀ ਸਾਹਿਬ ਦੀ ਤਤੀਵਾ ਨਹੀਂ ਲਗਣ ਦਵਾਂਗੇ ਤਨ ਆਪੀਏ ਲੱਗਦਾ ਕਿ ਵਿਕਰਮ ਜਿੱਤਿਆ ਨੂੰ ਵਿਰਾਸਤ ਦੇ ਵਿੱਚ ਗ੍ਰਿਫਤਾਰੀ ਦੀ ਤਿਆਰੀ ਲੇਖੋ ਸੋਚ ਵੀ ਹੋ ਸਕਦਾ ਜੀ ਸਰਕਾਰ ਕੁਝ ਵੀ ਕਰ ਸਕਦੀ ਆ ਅਸੀਂ ਇੱਥੇ ਨਮਾਇंदे ਨੂੰ ਅੰਦਰ ਨਹੀਂ ਜਾਣ ਦੇਣ ਦੇ ਕੇ ਇਹ ਪੱਤਰਕਾਰ ਭਰਾ ਨੂੰ ਨਹੀਂ ਜਾਣ ਦੇਣ ਦੇ ਅੰਦਰ ਰੱਖ ਜੋ ਮਰਜ਼ੀ ਕਰ ਸਕਦੇ ਆ ਜੇ ਸਾਡੇ ਲੀਡਰ ਨੂੰ ਕੋਈ ਰੈਕਟ ਜਾਂ ਕੋਈ ਚੀਰਾ ਕੇ ਅੰਦਰ ਪਾਈ ਗਈ ਤੇ ਸਾਰੇ ਜਿੰਨਾ ਜੂਤ ਦਾ ਵਰਕਰ ਹੈ ਸਰਕਾਰੀ ਉੱਤਰੂਗਾ ਗ੍ਰਿਫਤਾਰੀਆਂ ਦੇਊਗਾ ਸਾਨੂੰ ਅਸੀਂ ਅਸੀਂ ਤੁਹਾਡੇ ਤੋਂ ਉਮੀਦ ਕਰਦੇ ਆ ਸੋ ਕੋਈ ਤੁਸੀਂ ਸਾਡੇ ਪ੍ਰੈਸ ਵਾਲੇ ਭਰਾ ਜੇ ਇਹ ਵੀ ਵਿਚਾਰੇ ਜਿਹੜੇ ਖਲੋਤੇ ਵੀ ਸਾਡੇ ਭਰਾ ਨੇ ਪਰ ਇਹ ਬੱਜੇ ਨੇ ਬੱਜੇ ਨੇ ਸਰਕਾਰ ਤੇ ਬਿਲਕੁਲ ਬੱਜੇ ਬੈਠੇ ਨੇ ਜਿਸਨੂੰ ਨਹੀਂ ਕੋਈ ਆ ਜੀ ਬੇਤੇ ਮਜੀਠੀਆ ਨੂੰ ਮੀਡੀਆ ਨੂੰ ਅੰਦਰ ਦਿੱਤਾ ਜਾਣ ਦਿੱਤਾ ਜਾਵੇ ਜੇ ਸਾਨੂੰ ਨਹੀਂ ਅਲਾਉ ਕਰਦੇ ਮੀਡੀਆ ਨੂੰ ਬੈਰੀਕੇਡ ਲੰਘਣ ਦੀ ਇਜਾਜ਼ਤ ਨਹੀਂ ਦਿੱਤੀ ਜਾ ਰਹੀ ਅਧਿਕਾਰੀਾਂ ਦੀ ਪੁਲਿਸ ਪਲ ਦੀ ਤਣਾਤੀ ਲਗਾਤਾਰ ਵੱਧਦੀ ਜਾ ਰਹੀ ਹੈ ਹੁਣ ਜਿਸ ਬੱਦਰ ਦੀ ਤਿਆਰੀ ਕੀਤੀ ਜਾ ਚੁੱਕੀ ਹੈ ਲੱਗਦਾ ਹੈ ਕਿ ਕੁਝ ਸਮੇਂ ਦੇ ਵਿੱਚ ਵਿਕਰਮ ਸਿੰਘ ਮਜੀਠੀਆ ਨੂੰ ਹਰਾਸਤ ਚ ਲਿਆ ਜਾ ਸਕਦਾ ਕਿਉਂਕਿ ਪੁਲਿਸ ਬਲ ਹੋ ਰਿਹਾ ਥੇ ਪਹੁੰਚ ਚੁੱਕਿਆ ਚਾਰ ਨਾਕੇ ਨੇ ਚਾਰਾਂ ਤੇ ਬੈਰੀਕੇਡਿੰਗ ਕਰਕੇ ਘਰ ਨੂੰ ਜਾਣ ਦੇ ਕੋਠੀ ਨੂੰ ਜਾਣ ਦੇ ਰਸਤੇ ਜਿਹੜੇ ਆ ਮੁਕੰਮਲ ਰੂਪ ਦੇ ਵਿੱਚ ਸੀਲ ਕੀਤੇ ਗਏ ਆ ਪੂਰਾ ਗ੍ਰੀਨ ਐਵੇਨਿਊ ਇਸ ਵੇਲੇ ਪੁਲਿਸ ਛਾਉਣੀ ਦੇ ਵਿੱਚ ਤਬਦੀਲ ਕੀਤਾ ਜਾ ਚੁੱਕਿਆ ਆ ਆਮ ਲੋਕਾਂ ਨੂੰ ਲੀਡਰਾਂ ਨੂੰ ਸਾਬਕਾ ਮੰਤਰੀ ਨੇ ਗੁਲਜਾਰ ਸਿੰਘ ਰਣਕੇ ਕੌਮਿਕ ਕਮੇਟੀ ਮੈਂਬਰ ਇੱਥੇ ਮੌਜੂਦ ਨੇ ਕਿਸੇ ਨੂੰ ਕਿਸੇ ਹਲਕਾ ਇੰਚਾਰਜ ਨੂੰ ਉਹ ਦੋ ਦੋ ਤਿੰਨ ਤਿੰਨ ਚੋਨਾ ਲੜ ਚੁੱਕੇ ਨੇ ਅਨੇਕਾਂ ਕਾਉਂਸਲਰਾਂ ਦੇ ਵਜੂਦ ਵਿੱਚ ਕਿਸੇ ਨੂੰ ਵੀ ਅੱਗੇ ਲੰਘਣ ਦੀ ਇਜਾਜ਼ਤ ਨਹੀਂ ਦਿੱਤੀ ਜਾ ਰਹੀ ਤਾਂ ਹੁਣ ਸਰਕਾਰ ਦੇ ਖਿਲਾਫ ਰੋਹ ਜਾਏ ਕਰਨੀ ਆਗੂ ਵਰਕਰਾਂ ਵੱਲੋਂ ਨਾਰੇਬਾਜ਼ੀ ਕੀਤੀ ਜਾ ਰਹੀ ਹੈ ਲਗਾਤਾਰ ਸਰਕਾਰ ਦੀ ਇਸ ਬਦਲਾ ਲਊ ਕਾਰਵਾਈ ਦਾ ਵਿਰੋਧ ਕੀਤਾ ਜਾ ਰਿਹਾ ਹੈ ਹਾਏ ਹੋਏ ਹਾਏ ਹੋਏ ਹਾਏ मुदाबाद मुर्दाबाद पंजाब सरकार मुर्दाबाद मुर्दाबाद मुरादाबाद पंजाब सरकार पंजाब सरकार नहीं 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 चलेगी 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 देखो मुरादाबाद मुर्दाबाद मुर्दाबाद मुद्दा मुर्दाबाद ऐसी ਆ ਦੇਖੋ ਇਹ ਜਾਣਕਾਰੀ